ਸੋਸ਼ਲ ਮੀਡੀਆ ਉੱਤੇ ਮੁੱਖ ਮੰਤਰੀ Bhagwant Mann ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਜਿਹੜਾ ਪੱਧਰ ਹੈ ਇੰਨਾ ਨੀਵਾਂ ਡਿੱਗਿਆ ਹੈਗਾ, ਸਾਡਾ 100 ਵਿਰੋਧ ਕਿਸੇ ਨਾਲ ਹੋ ਸਕਦਾ ਹੈਗਾ, ਪਰ ਕਿਸੇ ਦੀ ਨਾਲ ਕਿਸੇ ਨੂੰ ਬਦਨਾਮ ਕਰਨਾ ਸੋਸ਼ਲ ਮੀਡੀਆ 'ਤੇ ਇਹ ਠੀਕ ਹੈ? ਤੇ ਨਾਲੇ ਉਹ ਜਿਹੜਾ ਬੰਦਾ ਸੀਗਾ ਜਿਹਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਇਹ ਬੰਦਾ ਕੌਣ ਹੈ ਤੇ ਕੀ ਇਹ 'ਤੇ ਕਾਰਵਾਈ ਹੋਏਗੀ ਜਾਂ ਹੋ ਚੁੱਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਪਾਰਟੀ ਦੀਆਂ ਨੀਤੀਆਂ ਮਾੜੀਆਂ ਹੋ ਸਕਦੀਆਂ, ਪਾਰਟੀ ਨੂੰ ਚਲਾਉਣ ਵਾਲੇ ਮਾੜੇ ਹੋ ਸਕਦੇ। ਤੁਸੀਂ ਉਹਨਾਂ ਨੂੰ ਇਹ ਕਹਿ ਸਕਦੇ ਕਿ ਪੰਜਾਬ ਸਰਕਾਰ ਚੰਗੇ ਕੰਮ ਨਹੀਂ ਕਰ ਰਹੀ ਹੈ ਜਾਂ ਮੁੱਖ ਮੰਤਰੀ ਨੂੰ ਆਹ ਕੰਮ ਕਰਨੇ ਚਾਹੀਦੇ, ਪਰ ਤੁਸੀਂ ਮੁੱਖ ਮੰਤਰੀ ਦੀ AI ਦੇ ਸਹਾਰੇ ਨਾਲ ਵੀਡੀਓ ਬਣਾ ਰਹੇ ਹੋ ਯਾਰ, ਇਹ ਤੇ ਥੋੜ੍ਹੀ ਬਹੁਤੀ ਤੇ ਸ਼ਰਮ ਚਾਹੀਦੀ ਹੈਗੀ ਨਾ। ਮਤਲਬ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆ, ਇਹ ਤੇ ਆਏ ਹੀ ਚੰਗੇ ਕੰਮ ਵਾਸਤੇ, ਅਸੀਂ ਬਣਾ ਲੈਂਦੇ ਮਾੜੇ ਕੰਮ, ਗੰਦੇ ਕੰਮ ਕਰਨ ਵਾਸਤੇ। ਹੁਣ ਇੱਕ AI ਦੇ ਨਾਲ ਬਣਾਈ ਵੀਡੀਓ ਹੈ ਨਾ, ਤੁਸੀਂ ਇੱਕ ਮੁੱਖ ਮੰਤਰੀ, ਸਟੇਟ ਦੇ ਮੁੱਖ ਮੰਤਰੀ ਨੂੰ ਬਦਨਾਮ ਕਰ ਰਹੇ ਹੋ ਯਾਰ, ਤੁਹਾਨੂੰ 100 ਵਾਰ ਸੋਚਣਾ ਚਾਹੀਦਾ ਹੈਗਾ। ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲੈ ਕੇ ਤੁਸੀਂ ਇੱਕ ਸਟੇਟ ਦੇ ਮੁੱਖ ਮੰਤਰੀ ਨੂੰ, ਜਿਹਨੂੰ ਪੰਜਾਬ ਦੇ 3 ਕਰੋੜ ਆਬਾਦੀ ਨੇ ਚੁਣਿਆ, 3 ਕਰੋੜ ਆਬਾਦੀ ਨੇ ਉਹਨੂੰ ਭਰ ਭਰ ਕੇ ਵੋਟਾਂ ਦਿੱਤੀਆਂ, 92 MLA ਦਿੱਤੇ ਆ। ਠੀਕ ਹੈ ਕਿ ਪੰਜਾਬ ਦੀ ਜਨਤਾ ਦੇ ਮੁਤਾਬਕ ਉਹ ਖਰੀਆਂ ਉਮੀਦਾਂ ਤੇ ਨਹੀਂ ਉਤਰ ਰਹੇ ਜਾਂ ਉਤਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ 5 ਸਾਲਾਂ ਦੇ ਵਿੱਚ ਪੰਜਾਬ ਦੀ ਤਕਦੀਰ ਨਹੀਂ ਬਦਲੀ ਜਾ ਸਕਦੀ ਹੈ ਨਾ, ਟਾਈਮ ਲੱਗਦਾ। ਪਰ ਆਪਾਂ ਇਹ ਨਹੀਂ ਕਿ ਉਹਨੂੰ ਬਦਨਾਮ ਕਰਨ ਵਾਸਤੇ ਆਰਟੀਫਿਸ਼ੀਅਲ ਦਾ ਸਹਾਰਾ ਲਈਏ। ਕੋਈ ਕੈਨੇਡਾ ਤੋਂ ਆ, ਨਾਮ ਉਹਨਾਂ ਦਾ ਜਿਹੜਾ ਆ ਰਿਹਾ, ਜਿਨ੍ਹਾਂ ਦੇ ਖਿਲਾਫ ਹੁਣ ਮੋਹਾਲੀ 'ਚ ਸਾਈਬਰ ਸੈੱਲ ਨੇ ਜਿਹੜਾ ਵਾ ਮੁਕੱਦਮਾ ਵੀ ਦਰਜ ਕਰ ਦਿੱਤਾ ਹੈਗਾ ਨਾ।
ਸਮਰਾ ਸਮਰਾ ਨੇ
ਹਾਂ, ਸਮਰਾ ਸਮਰਾ, ਜਗਮਨ ਸਮਰਾ ਕਰਕੇ ਨਾ ਜੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈਗਾ। ਠੀਕ ਹੈ, ਪੁਲਿਸ ਨੇ ਫੇਸਬੁੱਕ ਨੂੰ, YouTube ਨੂੰ ਲਿਖ ਦੇਣਾ, ਉਹ ਸਾਰੀਆਂ ਜਿਹੜੀਆਂ ਵੀਡੀਓ ਆਟੋਮੈਟਿਕ ਡਿਲੀਟ ਹੋ ਜਾਣੀਆਂ ਚਾਹੀਦੀਆਂ। ਪਰ ਉਹਨੇ ਤੇ ਉਹਨੂੰ ਕੀ ਲੋੜ ਪੈ ਗਈ ਹੈਗੀ ਨਾ ਬੰਦੇ ਨੂੰ ਵੀ ਤੁਸੀਂ ਘਰ ਬੈਠੇ ਵੀਡੀਓ ਬਣਾ ਰਹੇ ਹੋ? ਜਾਂ ਤੇ ਦੱਸੋ ਕਿ ਇਸ ਸਾਲ ਦੀ ਸੀ, ਇਸ ਮਹੀਨੇ ਦੀ ਸੀ, ਆਹ ਹੋਟਲ ਸੀ, ਆਹ ਐਂਟਰੀ ਦਿਖਾਓ। ਮਤਲਬ ਕਿਸੇ ਦੀ ਤੁਸੀਂ ਵੀਡੀਓ ਬਣਾਉਣੀ ABC ਬੰਦੇ ਦੀ, ਦੱਸੋ ਕਿ ਇਹ ਸ਼ਹਿਰ ਸੀ, ਫਲਾਨਾ ਹੋਟਲ ਸੀ, ਆਹ ਟਾਈਮਿੰਗ ਸੀ, ਆਹ ਦੇਖੋ ਰਜਿਸਟਰਡ ਜਿਹਦੇ ਵਿੱਚ ਉਹਦੇ ਨਾਮ ਰਜਿਸਟਰਡ ਆ। ਅਸੀਂ ਜਦੋਂ ਵੀ ਕਿਸੇ ਹੋਟਲ ਦੇ ਵਿੱਚ ਜਾਂਦੇ ਹਾਂ, ਐਂਟਰੀ ਹੁੰਦੀ ਆ ਨਾ, ਜਾਂ ਉਹ ਦੱਸੋ। ਤੇ ਜਾਂ ਜੇ ਬਿਨਾਂ ਵਜ੍ਹਾ ਤੋਂ ਤੁਸੀਂ ਬਦਨਾਮ ਕਰੋਗੇ ਤਾਂ ਮਾੜੀ ਗੱਲ ਆ। ਮੈਨੂੰ ਇਹ ਘੱਟੋ ਘੱਟ ਇਸ ਲੈਵਲ ਦੀ ਜਿਹੜੀ ਸਿਆਸਤ ਨਹੀਂ ਹੋਣੀ ਚਾਹੀਦੀ। ਤੁਸੀਂ ਵੈਸੇ ਕਹਿ ਦਿਓ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੀ, ਪੰਜਾਬ ਸਰਕਾਰ ਨੇ ਆਹ ਕੰਮ ਨਹੀਂ ਚੰਗੇ ਕੀਤੇ ਹੈਗੇ, ਆਹ ਮਾੜੇ ਕੰਮ ਕੀਤੇ, ਪਰ ਇੱਦਾਂ ਥੋੜ੍ਹਾ ਹੋਣਾ ਚਾਹੀਦਾ। ਤੁਸੀਂ ਲੋਕਾਂ ਦੀਆਂ ਵੀਡੀਓ, ਹੁਣ ਤੁਸੀਂ ਕਹਿੰਦੇ ਕਿ ਫਲਾਨੇ ਬੰਦੇ ਦੀਆਂ 8 ਪਈਆਂ, ਕਿਸੇ ਦੀਆਂ 2 ਪਈਆਂ, ਕਿਸੇ ਦੀਆਂ 3 ਪਈਆਂ। ਤੁਸੀਂ ਕੀ ਉਸ ਕਮਰੇ ਦੇ ਵਿੱਚ ਹਾਜ਼ਰ ਸੀ? ਤੁਸੀਂ ਕੀ ਉੱਥੇ ਕੈਮਰਾ ਲਾਇਆ ਸੀ ਜਾਂ ਤੁਸੀਂ ਫਿਰ ਪਲਾਂਟ ਕੀਤਾ ਹੈਗਾ ਸੀ? ਮਤਲਬ ਲੋਕਾਂ ਨੂੰ ਵੀ ਯਕੀਨ ਨਹੀਂ ਕਰਨਾ ਚਾਹੀਦਾ ਕਿ ਇਹ ਜਿਹੜੀਆਂ ਚੀਜ਼ਾਂ ਬੰਦ ਕਮਰੇ ਦੇ ਵਿੱਚ ਆ, ਬੰਦਾ ਇਹ ਕਿਵੇਂ ਕਿਵੇਂ ਹੋ ਸਕਦਾ, ਪੋਸੀਬਲ ਹੈਗਾ? ਐਡੇ ਐਡੇ ਵੱਡੇ ਬੰਦੇ ਨੇ, ਪਤਾ ਨਹੀਂ ਹੁਣ ਜਿਹੜਾ ਬਣਾਉਣ ਵਾਲਾ ਉਹਨੇ ਤੇ ਆਪਣਾ ਪਤਾ ਕਰ ਲਿਆ ਕਿ ਕੈਨੇਡਾ ਬੈਠਾ ਵਾ, ਉਹਨੂੰ ਪਤਾ ਕਿ ਮੇਰਾ ਭਾਰਤੀ ਕਾਨੂੰਨ ਕੀ ਵਿਗਾੜ ਲੂਗਾ, ਮੈਂ ਇੰਡੀਆ ਦੇ ਵਿੱਚ ਆਉਣਾ ਨਹੀਂ ਆ, ਮੇਰਾ ਇੱਥੇ ਟੱਬਰ ਨਹੀਂ ਰਹਿੰਦਾ ਹੈਗਾ, ਮੈਂ ਉੱਥੋਂ ਦਾ ਸਿਟੀਜ਼ਨ ਆ, ਮੈਂ ਉੱਥੋਂ ਦੀ ਮੇਰੀ PR ਆ।
ਲੰਮੇ ਸਮੇਂ ਤੋਂ ਬੰਦਾ ਰਿਹਾ, ਉਹਨੂੰ ਇੱਥੇ ਇੰਡੀਆ ਦਾ ਕੀ ਹੈ, ਹਨਾ? ਉਹ ਕੀ ਹੈ, ਵੱਧ ਤੋਂ ਵੱਧ ਸਰਕਾਰ ਨੇ ਇੱਕ ਮੁਕੱਦਮਾ ਦਰਜ ਕਰ ਦਿੱਤਾ ਹੈਗਾ ਔਰ ਉਸ ਤੇ ਜਿਹੜਾ ਵਾ ਦੂਜਾ ਉਹ ਫੇਸਬੁੱਕ, YouTube ਨੂੰ ਪੰਜਾਬ ਪੁਲਿਸ ਪਾ ਦੂਗੀ ਕੰਪਲੇਂਟ, ਉਹ ਵੀਡੀਓ ਜਿਹੜੀਆਂ ਡਿਲੀਟ ਹੋ ਜਾਣਗੀਆਂ। ਉਹ ਜਿਹੜਾ ਸ਼ੇਅਰ ਕਰੂਗਾ ਉਹ 'ਤੇ ਵੀ ਮੁਕੱਦਮਾ ਪੁਲਿਸ ਦਰਜ ਕਰ ਸਕਦੀ ਹੈ।
ਹੋ ਸਕਦਾ ਉਹਨਾਂ ਦਾ ਮਕਸਦ ਬਦਨਾਮ ਕਰਨਾ ਹੋਵੇ, ਪਰ ਪੰਜਾਬ ਦੇ ਲੋਕਾਂ ਨੇ ਤੇ ਕੋਈ ਉਹਦਾ ਕੋਈ ਰਿਐਕਸ਼ਨ ਹੀ ਨਹੀਂ ਦਿੱਤਾ ਹੈਗਾ। ਉਹਨਾਂ ਨੂੰ ਤੇ ਕਲੀਅਰ ਹੀ ਸੀਗਾ, ਜਾਂ ਉਹਨਾਂ ਨੂੰ ਅਕਲ ਨਹੀਂ ਹੈਗੀ ਪੰਜਾਬ ਦੇ ਲੋਕਾਂ ਨੂੰ ਕਿ ਇਹ AI ਹੈ ਜਾਂ ਕੁਝ ਹੋਰ ਹੈ?
ਨਹੀਂ, ਬਹੁਤੇ ਲੋਕਾਂ ਨੂੰ ਨਹੀਂ ਪਤਾ ਨਾ ਕਿ ਇਹ ਫਰਜ਼ੀ ਆ, ਭੇਡ ਚਾਲ ਆ ਨਾ। ਲੋਕ ਭੇਡ ਚਾਲ, ਅੱਛਾ ਯਾਰ ਆ ਵੀ ਆ ਵੀ ਆ ਵੀ ਆ ਵੀ, ਲੋਕੀ ਵੇਖੀ ਜਾਂਦੇ, ਲੋਕਾਂ ਨੂੰ ਕੀ ਪਤਾ ਲੱਗਦਾ ਹੈਗਾ ਨਾ ਜੀ। ਹੁਣ ਕਈ ਵੇਲੇ ਕੀ ਚੈਨਲਾਂ ਦੇ ਵਿੱਚ ਕੀ ਕਰਦੇ ਨਾ ਵੀ ਇੱਕ ਥੱਪੜ ਮਾਰ ਦਿੰਦੇ ਕਿਸੇ ਪੋਲੀਟੀਸ਼ੀਅਨ ਦੇ, ਉਹ ਤੇ ਮੀਡੀਆ 100 ਵਾਰਾਂ ਦੀ ਗੱਲ, ਲੋਕੀ ਕਹਿੰਦੇ ਯਾਰ ਇੰਨੇ ਥੱਪੜ ਵੱਜ ਗਏ ਹੈਗੇ ਨੇ। ਉਹ ਚੀਜ਼ਾਂ ਨਾ ਲੋਕੀ ਯਕੀਨ ਕਰ ਲੈਂਦੇ ਨਾ ਕਰਕੇ। ਉਹ ਸੋਸ਼ਲ ਮੀਡੀਆ ਲੋਕੀ ਪੋਲੀਟੀਕਲ ਪਾਰਟੀਆਂ ਇਦਾਂ ਹੀ ਕਰਦੀਆਂ। ਕਿਸੇ ਵੇਲੇ ਸਿਆਣੇ ਕਹਿੰਦੇ ਕਿ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਹਨਾ? ਜਿਵੇਂ ਦੀ ਤੁਸੀਂ ਜਿਹੜਾ ਹਿਸਾਬ ਆ ਲੋਕਾਂ ਦੇ ਆਪੇ ਕਰ ਲੈਣ, ਪਰ ਪੰਜਾਬ ਦੇ ਲੋਕਾਂ ਨੇ ਯਕੀਨ ਨਹੀਂ ਕੀਤਾ ਨਾ। ਪੋਲੀਟੀਕਲ ਪਾਰਟੀ ਵੀ ਇਸ ਮਸਲੇ ਦੇ ਚੁੱਪ ਆ, ਉਹਨਾਂ ਨੂੰ ਪਤਾ ਕਿ ਨਹੀਂ ਹੋਣਾ ਚਾਹੀਦਾ ਔਰ ਹੋਣਾ ਵੀ ਨਹੀਂ ਚਾਹੀਦਾ ਨਾ। ਹੁਣ ਹਾਂ, ਜਿਹੜੀਆਂ ਪਿੱਛੇ ਜੇ ਰੌਲਾ ਪੈਂਦਾ ਸੀ, ਵੀਡੀਓ ਵੂਡੀਓ ਲੋਕਾਂ ਨੇ ਦੇਖ ਲਈਆਂ, ਪਰ ਆਹ ਨਹੀਂ ਨਾ ਕਿ ਕੈਨੇਡਾ ਤੋਂ ਬੈਠ ਕੇ ਬੰਦਾ ਭੇਜੀ ਜਾਵੇ ਨਾ। ਉਹ ਇਸ ਕਰਕੇ ਮੋਹਾਲੀ ਪੁਲਿਸ ਨੂੰ ਲੱਗਾ ਕਿ ਇੱਕ ਸਟੇਟ ਦਾ ਇਹ, ਤੁਸੀਂ ਜਦੋਂ ਬਾਹਰੋਂ ਬੈਠ ਕੇ ਕਿਸੇ ਬਾਰੇ ਬੋਲਦੇ ਹੋ, ਇੰਡੀਅਨ ਸਟੇਟ ਦੀ ਗੱਲ ਹੁੰਦੀ ਆ, ਤੇ ਮਤਲਬ ਤੁਸੀਂ ਇੱਕ ਸਟੇਟ ਦੇ ਚੀਫ ਮਿਨਿਸਟਰ ਬਾਰੇ ਇਹ ਵਾਲਾ ਕਰ ਰਹੇ ਹੋ ਤੇ ਲਾਜ਼ਮੀ ਤੋਂ ਤੁਸੀਂ ਆਪਣੇ ਆਪ ਨੂੰ ਕਾਨੂੰਨੀ ਸ਼ਿਕੰਜਾ, ਪਰ ਉਹਨੂੰ ਬਾਹਰ ਬੈਠੇ ਬੰਦੇ ਨੂੰ ਪਤਾ ਕਿ ਮੇਰਾ ਕੀ ਵਿਗੜ ਜੂਗਾ। ਇੱਥੇ ਲੋਕੀ ਫੋਟੋਆਂ ਵੇਖ ਲਈਆਂ ਹੋਣਗੀਆਂ। ਹੁਣ ਇਹ ਜਿਹੜੀਆਂ ਚੀਜ਼ਾਂ, ਇਸ ਚੀਜ਼ ਤੋਂ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ ਕਿ ਇਹ ਜਿਹੜੀਆਂ ਵਾ AI ਦਾ ਸਹਾਰਾ ਲੈ ਕੇ ਤੁਸੀਂ ਕਿਸੇ ਮੰਤਰੀ ਬਾਰੇ, ਕੱਲ੍ਹ ਨੂੰ ਕਿਸੇ ਦੇ ਟੱਬਰਾਂ ਬਾਰੇ ਬਣਾ ਲਓਗੇ, ਕੱਲ੍ਹ ਨੂੰ ਕਿਸੇ ਦੀਆਂ ਧੀਆਂ ਭੈਣਾਂ ਬਾਰੇ ਬਣਾ ਲਓਗੇ। ਇਹ ਤੇ ਚੀਜ਼ਾਂ ਗਲਤ ਨਾ, ਇਹ ਤੇ ਕਦਾਚਿਤ ਵੀ ਜਿਹੜਾ ਮਾਫ ਨਹੀਂ ਕੀਤਾ ਜਾ ਸਕਦਾ ਨਾ। ਔਰ ਸਭ ਤੋਂ ਵੱਡੀ ਗੱਲ, ਪਿੱਛੇ ਜੇ ਕਿਸੇ ਦੀ ਬਹੁਤ ਵੱਡੇ ਵਰਲਡ ਦੇ ਕਿਸੇ ਵਿਗਿਆਨੀ ਦੀ ਜਾਂ ਕਿਸੇ ਬੰਦੇ ਦੀ ਸਟੇਟਮੈਂਟ ਸੀ ਕਿ AI ਜਿਹੜੀ ਆ ਇੰਨੀ ਖਤਰਨਾਕ ਆ, ਇਹ ਨਾ ਹੋਵੇ ਕਿ ਲੋਕਾਂ ਨੂੰ ਆਪਣੀਆਂ ਜੀਵਨ ਲੀਲਾ ਖਤਮ ਕਰਨੀਆਂ ਪੈਣ। ਇਹ ਤੇ ਬੰਦ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ ਚੀਜ਼ਾਂ, ਜਿੱਥੇ ਤੁਸੀਂ ਜਿਹੜੀਆਂ ਕਿਸੇ ਦੇ ਡੀਫੇਕ ਕਰਕੇ ਜੋ ਵੀ ਪੇਸ਼ ਕਰ ਦੋ ਨਾ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਹ ਜਿਹੜੀਆਂ ਚੀਜ਼ਾਂ ਗੁਨਾਹ ਵਾ, ਇਹ ਜੁਰਮ ਆ। ਇਹ ਤੇ ਇੰਡੀਆ ਦੇ ਵਿੱਚ ਘੱਟੋ ਘੱਟ ਇਹ ਚੀਜ਼ ਬੈਨ ਹੋਣੀ ਚਾਹੀਦੀ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਨਾ, ਉਹਨੂੰ ਅਸੀਂ ਪੋਜ਼ੀਟਿਵ ਦੇ ਦੇਖਦੇ ਹਾਂ, ਇਹ ਅਸੀਂ ਇੱਥੇ ਨੈਗੇਟਿਵ ਨਾਲ ਦੇਖ ਰਹੇ ਹੈਗੇ। ਉਹ ਕੁੜੀ ਜਿਹੜੀ ਪੰਜਾਬੀ ਇੱਕ ਸਿੰਗਰ ਕੌਰਬੀਰ, ਉਹ ਵੀ ਰੋ ਰਹੀ ਹੈ ਵਿਚਾਰੀ, ਉਹਦੀ ਵੀ ਕਿਸੇ ਨੇ ਫੋਟੋ ਦੇ ਨਾਲ ਛੇੜਛਾੜ ਕਰਤੀ ਹੈਗੀ ਨਾ। ਅਸੀਂ ਤੇ ਜੰਮੇ ਹੀ ਉਲਟੇ ਇੰਡੀਆ ਵਾਲੇ, ਅਸੀਂ ਚੰਗੇ ਕੰਮ ਨਹੀਂ ਆ। ਫੇਸਬੁੱਕ ਨੂੰ ਅਸੀਂ ਕਲੇਸ਼ ਬੁੱਕ ਬਣਾ ਦਿੱਤਾ ਹੈਗਾ, ਲੋਕੀ ਇੱਥੇ ਕਲੇਸ਼ ਪਾ ਕੇ ਬੈਠੇ ਹੈਗੇ ਨਾ। ਜਿਹੜੀਆਂ ਚੀਜ਼ਾਂ ਕਿੱਡਾ ਵਧੀਆ ਅਸੀਂ ਪਲੇਟਫਾਰਮ, ਲੋਕਾਂ ਨੇ ਤਾਂ ਮਿਸਯੂਜ਼ ਕਰਨਾ ਸ਼ੁਰੂ ਕਰ। WhatsApp ਕਿੱਡਾ ਵਧੀਆ ਯੂਜ਼ ਗਲਤ ਪੋਲੀਟੀਕਲ ਪਾਰਟੀਆਂ ਨੇ ਉਹ ਫੇਕ ਯੂਨੀਵਰਸਿਟੀਆਂ ਬਣਾ ਲਈਆਂ WhatsApp ਤੇ। ਲੋਕੀ ਜੋ ਪਾ ਦਿਓ, ਤੁਸੀਂ ਇੱਕ ਝੂਠੀ ਜਿਹੀ ਖਬਰ ਪਾ ਦਿਓ, ਲੱਖ ਲੋਕਾਂ ਨੇ ਦੇਖ ਲਈ, ਲੋਕਾਂ ਨੇ ਯਕੀਨ ਕਰ ਲੈਣਾ ਹੈਗਾ ਨਾ। ਉਸੇ ਕਰ ਇਹ ਜਿਹੜਾ ਬੰਦਾ ਜਿਹੜਾ ਵਾ ਜਾਂ ਤੇ ਕਰੇ, ਹਾਲਾਂਕਿ ਉਹ ਦਾਅਵਾ ਕਰਦਾ ਕਿ ਜਿਹੜਾ ਇਹਨੂੰ ਕਹੂਗਾ ਫੇਕ ਹੈ 5 ਕਰੋੜ ਰੁਪਈਆ, ਤੇ ਫਿਰ ਕਰੇ ਕੇਸ ਕਰੇ ਪੰਜਾਬ ਪੁਲਿਸ ਤੇ, ਬਾਹਰੋਂ ਬੈਠਾ ਕੇਸ ਕਰੀ ਜਾ, ਮਤਲਬ ਬਾਹਰੋਂ ਬੈਠੇ ਜੋ ਮਰਜ਼ੀ ਬੋਲੀ ਚੱਲੇ।
ਜਿਵੇਂ ਗੁਰਪਤਵੰਤ ਪੰਨੂ ਕਹਿ ਦਿੰਦਾ ਹੈਗਾ ਵੀ ਜਿਵੇਂ ਗੁਰਪਤਵੰਤ ਕਹਿ ਦਿੰਦਾ ਹੈਗਾ ਆਹ ਕੰਮ ਕਰੋ, ਲਓ ਤੁਹਾਨੂੰ 2 ਕਰੋੜ ਮੈਂ ਦਿਆਂਗਾ, ਉਵੇਂ ਹੀ ਆ।
ਹਾਂ, ਬਾਹਰ ਬੈਠੇ ਜੋ ਮਰਜ਼ੀ ਕਰੀ ਚਲੋ, ਬਾਹਰ ਬੈਠੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰੀ ਚਲੋ, ਬਾਹਰ ਬੈਠੇ ਜਿਹੜੀਆਂ ਧਮਕੀਆਂ ਦੇਈ ਚਲੋ, ਬਾਹਰ ਬੈਠੇ ਜਿਹੜੇ ਨੇ ਜੋ ਮਰਜ਼ੀ ਗੱਲ, ਉਹ ਦੁਨੀਆ ਚੈਨਲ ਦੇ ਪੱਤਰਕਾਰ ਨੂੰ ਵੀ ਧਮਕੀ ਆ ਗਈ ਨਾ, ਉਹਨੇ ਜਾ ਕੇ ਇੱਕ ਰਿਪੋਰਟ ਕੀਤੀ ਕਿ ਉਸ ਪਿੰਡ ਦੇ ਇਲਾਕੇ ਦੇ ਵਿੱਚ 47 ਮੌਤਾਂ ਹੋਈਆਂ ਨੇ, ਹਨਾ, ਰਿਪੋਰਟਰ ਨੇ ਨਾ, ਕਮਾਲ ਆ, ਇੰਨੀ ਮਿਹਨਤ ਕੀਤੀ ਮੁੰਡੇ ਨੇ ਨਾ, ਹਨਾ। ਪੁਲਿਸ ਨੂੰ ਤੇ ਪਰਚਾ ਦਰਜ ਕਰਨਾ ਚਾਹੀਦਾ ਜਿਨ੍ਹਾਂ ਨੇ ਧਮਕੀ ਦਿੱਤੀ ਬਦਮਾਸ਼ਾਂ ਨੇ। ਉਲਟਾ ਪੁਲਿਸ ਪੱਤਰਕਾਰ ਨੂੰ ਆਪਣੀ ਜਾਨ ਬਚਾਉਣੀ ਪੈ ਰਹੀ ਹੈਗੀ, ਕਿਉਂਕਿ ਪੁਲਿਸ ਵੀ ਲੱਗਦਾ ਇਵੇਂ ਮਿਲੀ ਹੋਈ ਨਾ। ਮਤਲਬ ਬਾਹਰ ਬੈਠੇ ਜੋ ਮਰਜ਼ੀ ਕਿਸੇ ਨੂੰ ਧਮਕੀਆਂ ਦੋ, ਬਾਹਰ ਗੈਂਗਸਟਰ ਬੈਠੇ ਨੇ, ਦੇਸ਼ ਨੂੰ ਤੋੜਨ ਵਾਲੇ ਬੈਠੇ ਨੇ, ਇੱਦਾਂ ਦੇ ਲੋਕ ਜਿਹੜੇ ਮੰਤਰੀਆਂ ਨੂੰ ਬਦਨਾਮ, ਮੁੱਖ ਮੰਤਰੀ ਨੂੰ ਬਦਨਾਮ ਕਰਨ ਵਾਲੇ ਬੈਠੇ ਨੇ। ਯਾਰ ਨਹੀਂ, ਲੜਾਈ ਜਿਹੜੀ ਆ ਜੇ ਲੜਨੀ ਹੈਗੀ ਆ ਤੇ ਲੰਮੀ ਲਕੀਰ ਖਿੱਚੋ ਨਾ, ਆਪਣੀਆਂ ਏਜੰਡੇ ਦੱਸੋ, ਆਪਣੀ ਅਚੀਵਮੈਂਟ ਦੱਸੋ। ਇੱਦਾਂ ਬਦਨਾਮ ਕਰਕੇ ਜਿਹੜੇ ਨਾ, ਇੱਦਾਂ ਨਹੀਂ ਹੋਣਾ ਚਾਹੀਦਾ। ਹੁਣ ਉਹਨੂੰ ਪਤਾ ਕਿ ਮੇਰਾ ਵਾਲ ਵਿੰਗਾ ਵੀ ਨਹੀਂ ਹੋਣਾ, ਮੈਂ ਕੈਨੇਡਾ ਬੈਠਾ ਹੈਗਾ ਤੇ ਕੈਨੇਡਾ ਗੌਰਮੈਂਟ ਨੂੰ ਲੈ ਕੇ ਭਾਰਤ ਸਰਕਾਰ ਅੱਗੇ ਕਹਿ ਰਹੀ ਹੈ ਕਿ ਇੰਡੀਆ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਨੇ।
ਇੱਥੇ ਹੁੰਦਾ ਤੇ ਦੱਸਦੀ ਪੰਜਾਬ ਪੁਲਿਸ।
ਪੰਜਾਬ ਇੱਥੇ ਹੁੰਦੇ ਤੇ ਪੰਜਾਬ ਪੁਲਿਸ ਨੇ ਹੁਣ ਮੋਰ ਵੀ ਬਣਾ ਲੈਣਾ ਸੀ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਇਸ ਮਸਲੇ ਦੇ ਕੇਸ ਰਜਿਸਟਰ ਕੀਤਾ, ਲਾਜ਼ਮੀ ਤੌਰ ਤੇ ਇਹੋ ਜਿਹੇ ਲੋਕਾਂ ਦੇ ਖਿਲਾਫ ਹੋਣਾ ਚਾਹੀਦਾ ਹੈਗਾ, ਇਹੋ ਜਿਹੇ ਲੋਕਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ। ਅੱਜ ਤੁਸੀਂ CM Bhagwant Mann ਸਾਹਿਬ ਬਾਰੇ ਕੀਤੀ, ਕੱਲ੍ਹ ਨੂੰ ਕਿਸੇ ਹੋਰ ਤੁਸੀਂ ਲੇਡੀ ਬਾਰੇ ਪਾ ਦੋਗੇ ਯਾਰ। ਪੰਜਾਬੀ ਸਮਾਜ ਕਹਿੰਦੇ ਕਿ ਬੰਦਾ ਨਹਾਤਾ ਧੋਤਾ ਇੱਕੋ ਜਿਹਾ ਹੋ ਜਾਂਦਾ ਨਾ, ਪਰ ਜੇ ਕਿਸੇ ਤੁਸੀਂ ਜਨਾਨੀ ਦੇ ਬਾਰੇ ਪਾ ਦੋ, ਕਿਸੇ ਧੀ ਭੈਣ ਬਾਰੇ, ਉਹ ਬਚੂਗੀ ਯਾਰ? ਲੋਕੀ ਸਵਾਦ ਲੈਣਗੇ, ਵਾਰ-ਵਾਰ ਲੈਣਗੇ ਨਾ। ਮੈਨੂੰ ਲੱਗਦਾ ਕਿ ਇਹ ਚੀਜ਼ਾਂ ਤੋਂ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਤੁਹਾਡੀ ਕਿਸੇ ਨਾਲ ਰੰਜਿਸ਼ ਹੋ ਸਕਦੀ, ਤੁਸੀਂ ਇਹ ਥੋੜ੍ਹਾ ਕਿ ਬੰਦੇ ਨੇ ਇੱਕ ਆਰਟੀਫਿਸ਼ੀਅਲ ਬਣਾ ਕੇ ਜੋ ਮਰਜ਼ੀ ਪਾ ਦਿਓ। ਪਰ ਇਹ ਚੀਜ਼ਾਂ ਜਿਹੜੀਆਂ ਗੁਰੇਜ਼ ਕਰਨੀਆਂ ਚਾਹੀਦੀਆਂ। ਇਹ ਸਿਆਸਤ ਇਹ ਨਹੀਂ ਹੈਗੀ। ਆਪਣਾ ਏਜੰਡਾ ਦੱਸੋ, ਤੁਹਾਡਾ ਏਜੰਡਾ ਕੀ ਹੈ, ਤੁਸੀਂ ਪੰਜਾਬ ਵਾਸਤੇ ਕੀ ਕੀਤਾ, ਕੌਮ ਵਾਸਤੇ ਕੀ ਕੀਤਾ, ਕੌਮ ਵਾਸਤੇ ਜਾਂ ਪੰਜਾਬ ਵਾਸਤੇ ਕੀ ਕਰੋ। ਤੇ ਜੇ ਤੁਸੀਂ ਇੱਦਾਂ ਹੀ ਬਦਨਾਮ ਕਰੋ ਤਾਂ ਲੋਕੀ ਤੁਹਾਡੇ ਤੋਂ ਲੋਕੀ ਸੀਰੀਅਸ ਨਹੀਂ ਹੋਣਗੇ ਕਿ ਨਾਨ ਸੀਰੀਅਸ ਹੈ। ਇਸ ਕਰਕੇ ਇਹ ਚੀਜ਼ਾਂ ਤੋਂ ਜਿਹੜਾ ਗੁਰੇਜ਼ ਲੋਕਾਂ ਨੂੰ ਕਰਨਾ ਚਾਹੀਦਾ ਕਿ ਜੇ AI ਆਈ ਹੈ, ਕੋਈ ਚੰਗਾ ਕੰਮ ਕਰੋ, ਕੋਈ ਸਟੱਡੀ ਵਾਲਾ ਕਰੋ, ਕੋਈ ਸਰਚ ਕਰੋ। ਤੇ ਜੇ ਲੋਕਾਂ ਦੀਆਂ ਵੀਡੀਓ ਬਣਾ ਬਣਾ ਕੇ ਤੁਸੀਂ ਕਰੋਗੇ, ਅੱਜ ਤੁਸੀਂ ਕਿਸੇ ਦੀ ਬਣਾਈ, ਕੱਲ੍ਹ ਨੂੰ ਕੋਈ ਤੁਹਾਡੀ ਹੋਰ ਬਣਾ ਦੂਗਾ। ਪਰ ਪੰਜਾਬ ਦੇ ਵਿੱਚ ਇਹੀ ਕੁਝ ਹੋ ਰਿਹਾ, ਪੋਲੀਟੀਕਲ ਪਾਰਟੀਆਂ ਵੀ ਇੱਕ ਦੂਜੇ ਨੂੰ ਬਣਾਉਣ ਵਾਸਤੇ AI ਦਾ ਸਹਾਰਾ ਲੈ ਰਹੇ ਨੇ। ਜੇ ਵੱਜਣਾ ਵਾ ਤੇ ਸਿੱਧਾ ਫਿਰ ਹਿੱਕ 'ਚ ਵੱਜੋ। ਇਹ ਨਹੀਂ ਹੈ ਕਿ ਤੁਸੀਂ ਟੱਬਰਾਂ ਦੀਆਂ ਤੇ ਹੋਰਾਂ ਲੋਕਾਂ ਦੀਆਂ AI ਦੇ ਨਾਲ ਸਹਾਰਾ ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਬਦਨਾਮ ਕਰਦੇ ਹੋ। ਤੱਥ ਰੱਖੋ, ਪੱਖ ਰੱਖੋ, ਦਲੀਲਾਂ ਦਿਓ, ਏਜੰਡਾ ਦੱਸੋ, ਨੀਤੀਆਂ ਦੱਸੋ, ਫਿਰ ਸਵਾਦ ਨਾ। ਤੇ ਇੱਦਾਂ ਜਿੱਦਾਂ ਤੁਸੀਂ ਮਰਜ਼ੀ ਕਿਸੇ ਨੂੰ ਬਦਨਾਮ ਕਰੀ ਚਲੋ, ਉਹ ਮਾੜੀ ਗੱਲ ਆ।